ਅੱਜ ਦਾ ਸਾਡਾ ਵਿਸ਼ਾ ਹੈ ਵਿਸਰਾਮ ਚਿੰਨ੍ਹ। ਵਿਆਕਰਨ ਵਿੱਚ ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਹੁੰਦੀ ਆ ਵਾਕ। ਇੱਕ ਵਾਕ ਨੂੰ ਦੂਜੇ ਵਾਕ ਤੋਂ ਨਿਖੇੜਨ ਲਈ ਕੋਈ ਚਿੰਨ੍ਹ ਲਾਇਆ ਜਾਂਦਾ ਹੈ। ਪੰਜਾਬੀ ਵਿੱਚ ਅਜਿਹਾ ਚਿੰਨ੍ਹ ਡੰਡੀ ਹੈ, ਇਹਨੂੰ ਵਿਸਰਾਮ ਚਿੰਨ੍ਹ ਕਹਿੰਦੇ ਹਨ। ਹੋਰ ਵੀ ਬਹੁਤ ਸਾਰੇ ਵਿਸਰਾਮ ਚਿੰਨ੍ਹ ਹਨ, ਜਿਵੇਂ ਕਾਮਾ, ਪ੍ਰਸ਼ਨ ਚਿੰਨ੍ਹ, ਬਿੰਦੀ ਕਾਮਾ, ਦੁਬਿੰਦੀ ਕਾਮਾ, ਵਿਸਮਿਕ ਚਿੰਨ੍ਹ, ਪੁੱਠੇ ਕਾਮੇ, ਬਰੈਕਟ, ਬਿੰਦੀ, ਛੁੱਟ ਮਰੋੜੀ, ਡੈਸ਼, ਦੁਬਿੰਦੀ ਡੈਸ਼, ਜੋੜਨੀ। ਬੋਲਣ ਵੇਲੇ ਜੋ ਉਤਰਾਅ, ਚੜ੍ਹਾਅ ਅਤੇ ਠਹਿਰਾਅ ਆਉਂਦਾ, ਉਹਨਾਂ ਨੂੰ ਲਿਖਤ ਵਿੱਚ ਅੰਕਿਤ ਕਰਨ ਲਈ ਵਿਸਰਾਮ ਚਿੰਨ੍ਹ ਵਰਤੇ ਜਾਂਦੇ ਹਨ। ਹੁਣ ਤੁਸੀਂ ਵਾਕ ਪੜ੍ਹੋ, ਵਿਸਰਾਮ ਚਿੰਨ੍ਹ ਕਿਸ ਤਰ੍ਹਾਂ ਅਰਥਾਂ ਦੀ ਤਬਦੀਲੀ ਕਰਦੇ ਆ। ਪਹਿਲਾ ਵਾਕ ਹੈਗਾ, ਤੂੰ ਠੀਕ ਹੈ? ਆਪਾਂ ਡੰਡੀ ਲਾ ਦਿੱਤੀ। ਫਿਰ ਆਪਾਂ ਕਹਿੰਦੇ ਹਾਂ, ਤੂੰ ਠੀਕ ਹੈ, ਜਾਣੀ ਕਿ ਆਪਾਂ ਉਹਨਾਂ ਨੂੰ ਪ੍ਰਸ਼ਨ ਪੁੱਛ ਲਿਆ, ਤੂੰ ਠੀਕ ਹੈ, ਤਾਂ ਇਹਦਾ ਮਤਲਬ ਕਿ ਉਹ ਆ ਗਿਆ ਸਾਡੇ ਕੋਲੇ ਪ੍ਰਸ਼ਨਵਾਚਕ ਵਾਕ, ਪ੍ਰਸ਼ਨ ਚਿੰਨ੍ਹ ਲੱਗ ਗਿਆ, ਵਿਸਰਾਮ ਚਿੰਨ੍ਹ। ਇਸੇ ਤਰੀਕੇ ਨਾਲ ਕਾਮਾ ਲਿਖ ਲਓ। ਜੇ ਕਾਮਾ ਗਲਤ ਜਗ੍ਹਾ 'ਤੇ ਵਰਤੋਂ ਹੋ ਜਾਵੇ ਤਾਂ ਅਰਥ ਬਦਲ ਦਿੰਦਾ ਕਾਮੇ ਦੇ। ਉਹ ਕਿਵੇਂ? ਆਪਣੇ ਕੋਲੇ ਵਾਕ ਹੈਗਾ ਚੋਰ, ਫਿਰ ਕਾਮਾ, ਜਾਵੇ ਨਾ ਫੜੋ, ਆਪਾਂ ਕਹਿ ਦਿੰਦੇ ਹਾਂ, ਠੀਕ ਆ, ਚੋਰ ਕਾਮਾ ਜਾਵੇ ਨਾ ਫੜੋ। ਦੂਸਰੇ ਵਿੱਚ ਕਹਿ ਦਿੰਦੇ ਹਾਂ ਚੋਰ ਜਾਵੇ ਨਾ ਫੜੋ। ਫਰਕ ਆ ਗਿਆ ਨਾ, ਅਰਥ ਵਿੱਚ ਤਬਦੀਲੀ ਆ ਗਈ। ਪਹਿਲੇ 'ਚ ਕਹਿ ਦਿੰਦੇ ਹਾਂ ਚੋਰ ਜਾਵੇ ਨਾ ਫੜੋ, ਵੀ ਚੋਰ ਜਾਣਾ ਨਹੀਂ ਚਾਹੀਦਾ। ਦੂਸਰੇ 'ਚ ਆਪਾਂ ਕਹਿ ਦਿੰਦੇ ਹਾਂ ਚੋਰ ਜਾਵੇ ਨਾ ਫੜੋ। ਇਸ ਤਰੀਕੇ ਨਾਲ ਸਾਨੂੰ ਸਾਡੀ ਵਿਆਕਰਨ ਦੇ ਵਿੱਚ ਵਿਸਰਾਮ ਚਿੰਨ੍ਹ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਪਹਿਲੇ ਨੰਬਰ 'ਤੇ ਜਿਵੇਂ ਆਪਾਂ ਕਹਿੰਦੇ ਹਾਂ ਡੰਡੀ ਜਾਂ ਪੂਰਨ ਵਿਸਰਾਮ, ਆਪਾਂ ਕਹਿੰਦੇ ਹਾਂ ਖੜ੍ਹੀ ਲਕੀਰ, ਹਰਜੀਤ ਸਕੂਲ ਜਾ ਰਿਹਾ ਹੈ, ਲੜਕਾ ਖੇਡ ਰਿਹਾ ਹੈ। ਇਹ ਸਾਰੇ ਕੀ ਨੇ? ਡੰਡੀ ਜਾਂ ਪੂਰਨ ਵਿਸਰਾਮ। ਫਿਰ ਆ ਜਾਂਦਾ ਕਾਮਾ। ਕਾਮਾ ਦਾ ਮਤਲਬ ਹੁੰਦਾ ਥੋੜ੍ਹਾ ਠਹਿਰਾਓ ਲਈ ਕਾਮੇ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਅਮਿਤ, ਥੋੜ੍ਹਾ ਜਿਹਾ ਠਹਿਰਾਓ ਹੋ ਗਿਆ, ਫਿਰ ਰਾਮ, ਫਿਰ ਸ਼ਾਮ ਅਤੇ ਸਮੀਰ ਪਿਕਨਿਕ ਮਨਾਉਣ ਗਏ। ਉਸ ਤੋਂ ਬਾਅਦ ਆ ਜਾਂਦਾ ਪ੍ਰੇਮ ਸਿੰਘ ਬੜਵਾਲ ਅਤੇ ਰਛਪਾਲ ਬਾਜ਼ਾਰ ਗਏ।
ਜੇ ਇਹ ਤਿੰਨ ਬੰਦੇ ਆ ਗਏ, ਪਹਿਲਾਂ ਪ੍ਰੇਮ ਸਿੰਘ ਤੇ ਬੜਵਾਲ ਦੇ ਵਿੱਚ ਆਪਾਂ ਕਾਮਾ ਪਾ ਦਿੱਤਾ, ਅਖੀਰਲੇ ਬੰਦੇ ਦੇ ਅੱਗੇ ਆਪਾਂ ਅਤੇ ਲਾ ਦਿੱਤਾ। ਨੰਬਰ 3 ਤੇ ਆ ਗਿਆ ਪ੍ਰਸ਼ਨ ਚਿੰਨ੍ਹ। ਜਿਸ ਵਾਕ ਦੇ ਵਿੱਚ ਕੋਈ ਆਪਾਂ ਪ੍ਰਸ਼ਨ ਪੁੱਛਦੇ ਹਾਂ, ਤੂੰ ਕਿੱਥੇ ਜਾ ਰਿਹਾ ਹੈ, ਸਕੂਲੋਂ ਛੁੱਟੀ ਕਦੋਂ ਹੁੰਦੀ ਹੈ। ਫਿਰ ਇਸ ਤੋਂ ਬਾਅਦ ਆ ਜਾਂਦਾ ਸਾਡੇ ਕੋਲੇ ਬਿੰਦੀ ਕਾਮਾ। ਇਹਦੀ ਵਰਤੋਂ ਜ਼ਿਆਦਾ ਨਹੀਂ ਹੁੰਦੀ। ਇੱਕੋ ਵਾਕ ਦੇ ਵਿੱਚ ਜਦੋਂ ਕਾਮਾ ਨਾਲੋਂ ਵੱਧ ਤੇ ਡੰਡੀ ਨਾਲੋਂ ਘੱਟ ਵਿਸਰਾਮ ਦੇਣਾ ਹੋਵੇ, ਤੁਹਾਨੂੰ ਸਖਤ ਮਿਹਨਤ ਕਰਨੀ ਚਾਹੀਦੀ ਹੈ, ਤਾਂ ਹੀ ਤੁਸੀਂ ਪਾਸ ਹੋ ਸਕੋਗੇ। ਇਸ ਤੋਂ ਬਾਅਦ ਆ ਜਾਂਦਾ ਸਾਡੇ ਕੋਲੇ ਦੋ ਬਿੰਦੀ ਡੈਸ਼, ਦੋ ਬਿੰਦੀਆਂ। ਜਦੋਂ ਕਿਸੇ ਸ਼ਬਦ ਦੇ ਸਾਰੇ ਅੱਖਰ ਨਾ ਲਿਖੇ ਜਾਣ ਜਾਂ ਘੱਟ ਲਿਖੇ ਜਾਣ, ਜਿਵੇਂ ਆਪਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਿਖਦੇ ਹਾਂ ਤਾਂ ਆਪਾਂ ਸੱਸਾ ਦੋ ਬਿੰਦੀਆਂ, ਫਿਰ ਸੀਨੀਅਰ ਦੀਆਂ ਵੀ ਦੋ ਬਿੰਦੀਆਂ, ਫਿਰ ਸੈਕੰਡਰੀ ਦੀਆਂ ਵੀ ਦੋ ਬਿੰਦੀਆਂ ਅਤੇ ਸਕੂਲ ਦੀਆਂ ਵੀ ਦੋ ਬਿੰਦੀਆਂ। ਅੱਗੇ ਆ ਜਾਂਦਾ ਸਾਡੇ ਕੋਲੇ ਵਿਸਮਕ ਚਿੰਨ੍ਹ, ਜਿਹਨੂੰ ਆਪਾਂ ਬਹੁਤ ਵਿਸਥਾਰ ਨਾਲ ਕਰ ਚੁੱਕੇ ਹਾਂ ਪਹਿਲਾਂ। ਇਹ ਜਦੋਂ ਮਨ ਦੀ ਖੁਸ਼ੀ, ਗਮੀ, ਹੈਰਾਨੀ ਦੇ ਭਾਵ ਪ੍ਰਗਟ ਕਰਦੇ ਹਾਂ, ਉਦੋਂ ਇਹ ਵਿਸਮਕ ਚਿੰਨ੍ਹ ਵਰਤੇ ਜਾਂਦੇ ਨੇ। ਵਾਹ, ਕਿੰਨਾ ਸੋਹਣਾ ਫੁੱਲ ਹੈ, ਮੰਮੀ ਵੀਰਾ ਆ ਗਿਆ ਏ। ਡੰਡੀ ਤੇ ਪਾ ਕੇ ਤੇ ਵਿੱਚ ਨੀਚੇ ਬਿੰਦੀ ਪਾ ਦਿੰਦੇ ਹਾਂ। ਫਿਰ ਆ ਜਾਂਦੇ ਨੇ ਪੁੱਠੇ ਕਾਮੇ। ਪੁੱਠੇ ਕਾਮੇ ਆਪਾਂ ਨੂੰ ਪਤਾ ਹੀ ਆ ਵੀ ਜਦੋਂ ਆਪਾਂ ਕਿਸੇ ਦੀ ਕਹੀ ਹੋਈ ਗੱਲ ਨੂੰ ਉਸੇ ਤਰੀਕੇ ਨਾਲ ਉਸੇ ਕਾਲ ਦੇ ਵਿੱਚ, ਕਾਲ ਦਾ ਮਤਲਬ ਸਮਾਂ, ਵੀ ਭੂਤਕਾਲ ਆ ਜਾਂ ਭਵਿੱਖ ਕਾਲ ਆ ਜਾਂ ਵਰਤਮਾਨ ਕਾਲ, ਉਸੇ ਤਰੀਕੇ ਨਾਲ ਆਪਾਂ ਲਿਖ ਦਿੰਦੇ ਹਾਂ। ਜਿਵੇਂ ਮਗਰਮੱਛ ਨੇ ਬਾਂਦਰ ਨੂੰ ਕਿਹਾ, ਕਾਮਾ ਕਾਮੇ ਸ਼ੁਰੂ, ਵਾਹ ਬਈ, ਵਿਸਮਿਕ ਚਿੰਨ੍ਹ, ਭਰਜਾਈ ਨਾਲੋਂ ਕੋਈ ਦਿਲ ਚੰਗਾ ਸੀ, ਕਾਮਾ, ਪਰ ਮੈਂ ਤਾਂ ਜਾਮਣ ਤੇ ਛੱਡ ਆਇਆ, ਹੁਣ ਕੀ ਬਣੂ। ਤੁਸੀਂ ਇਸ ਵਾਕ ਨੂੰ ਦੇਖੋ, ਵਾਕ ਨੂੰ ਦੇਖੋ, ਮਗਰਮੱਛ ਨੇ ਬਾਂਦਰ ਨੂੰ ਕਿਹਾ, ਕਾਮਾ ਪਾਤਾ, ਫਿਰ ਉਹਦੇ ਕਹੇ ਹੋਏ ਸ਼ਬਦ ਪੁੱਠੇ ਕਾਮੇ ਸ਼ੁਰੂ ਹੋ ਗਏ, ਵਾਹ ਭਾਈ, ਫਿਰ ਵਿਸਮਿਕ ਚਿੰਨ੍ਹ ਆ ਗਿਆ। ਭਰਜਾਈ ਨਾਲੋਂ ਕੋਈ ਦਿਲ ਚੰਗਾ ਸੀ, ਥੋੜ੍ਹਾ ਜਿਹਾ ਰੁਕੇ ਹਾਂ ਆਪਾਂ, ਪਰ ਮੈਂ ਤਾਂ ਜਾਮਣ ਤੇ ਛੁੱਟ ਮਰੋੜੀ ਆ ਗਈ, ਛੱਡ ਆਇਆ, ਫਿਰ ਥੋੜ੍ਹਾ ਜਿਹਾ ਰੁਕੇ ਹਾਂ, ਹੁਣ ਕੀ ਬਣੂ, ਪ੍ਰਸ਼ਨ ਆ ਗਿਆ, ਪ੍ਰਸ਼ਨਵਾਚਕ ਚਿੰਨ੍ਹ ਅਤੇ ਕੌਮੇ ਬੰਦ। ਇਸ ਤੋਂ ਬਾਅਦ ਆ ਜਾਂਦੀ ਹੈ ਬਰੈਕਟ। ਕਿਸੇ ਵਾਕ ਜਾਂ ਸ਼ਬਦ ਦੇ ਅਰਥ ਨੂੰ ਹੋਰ ਸਪਸ਼ਟ ਕਰਨ ਲਈ, ਜਿਵੇਂ ਗੀਤਾ ਹਰ ਸਮੇਂ ਸਿਆਣਪ, ਫਿਰ ਬਰੈਕਟ ਵਿੱਚ ਆਪਾਂ ਪਾ ਦਿੱਤਾ ਸਿਆਣਪ ਦਾ ਮਤਲਬ ਦੱਸ ਦਿੱਤਾ ਅਕਲ ਤੋਂ ਕੰਮ ਲੈਂਦੀ ਹੈ। ਫਿਰ ਆ ਗਈ ਬਿੰਦੀ। ਇਹਦੀ ਵਰਤੋਂ ਆਮ ਤੌਰ 'ਤੇ ਆਪਾਂ ਡਿਗਰੀਆਂ ਦੇ ਵਿੱਚ ਵਰਤਦੇ ਹਾਂ, ਜਿਵੇਂ MBBS, M ਤੋਂ ਬਾਅਦ ਬਿੰਦੀ, ਫਿਰ B ਤੋਂ ਬਾਅਦ, ਫਿਰ B ਤੋਂ ਬਾਅਦ, ਫਿਰ S, MA।
ਫਿਰ ਆ ਗਈ ਛੁੱਟ ਮਰੋੜੀ। ਹੁਣ ਉੱਤੇ ਕਹਿਣਾ ਜਾਂ ਵਿੱਚੋਂ ਕਹਿਣਾ, ਤਾਂ ਉਹਦੀ ਜਗ੍ਹਾ 'ਤੇ ਆਪਾਂ ਅੱਖਰ ਛੋਟਾ ਕਰ ਦਿੰਦੇ ਹਾਂ, ਠੀਕ ਹੈ ਨਾ। ਜਦੋਂ ਬੋਲਚਾਲ ਦੀ ਭਾਸ਼ਾ ਨੂੰ ਲਿਖਣ ਵੇਲੇ ਕੋਈ ਅੱਖਰ ਛੱਡਿਆ ਜਾਵੇ ਤਾਂ ਉਹਦੀ ਥਾਂ ਛੁੱਟ ਮਰੋੜੀ ਆ ਜਾਂਦੀ ਹੈ। ਜਿਵੇਂ ਚੰਗੇ ਇਨਸਾਨ ਕਦੇ ਮੱਥੇ 'ਤੇ ਵੱਟ ਨਹੀਂ ਪਾਉਂਦੇ। ਉੱਤੇ ਦੀ ਜਗ੍ਹਾ 'ਤੇ ਆਪਾਂ ਕੀ ਕਰਤਾ? ਛੁੱਟ ਮਰੋੜੀ ਪਾ ਕੇ ਤੇ ਲਿਖ ਦਿੱਤਾ। ਫਿਰ ਆ ਗਿਆ ਦੁਬਿੰਦੀ ਡੈਸ਼। ਆਪਾਂ ਆਮ ਤੌਰ 'ਤੇ ਇਹਦੀ ਵਰਤੋਂ ਉਦਾਹਰਨਾਂ ਵਿੱਚ ਕਰਦੇ ਹਾਂ। ਜਿਵੇਂ ਖਾਸ ਨਾਮ ਉਸ ਨੂੰ ਕਹਿੰਦੇ ਹਨ ਜਿਹੜੇ ਕਿਸੇ ਖਾਸ ਥਾਂ ਮਨੁੱਖ ਲਈ ਵਰਤਿਆ ਜਾਵੇ। ਜਿਵੇਂ ਜਿਵੇਂ ਜਦੋਂ ਪਾਉਂਦੇ ਹਾਂ ਨਾ, ਫਿਰ ਦੋ ਬਿੰਦੀ ਤੇ ਡੈਸ਼ ਪਾਉਂਦੇ ਹਾਂ, ਫਿਰ ਅੱਗੇ ਜਾ ਕੇ ਆਪਾਂ ਉਦਾਹਰਨ ਦਿੰਦੇ ਹਾਂ, ਜਿਵੇਂ ਮੋਗਾ, ਸ਼ਾਮ, ਸਤਲੁਜ। ਅੱਗੇ ਆ ਗਿਆ ਡੈਸ਼। ਜਦੋਂ ਕਿਸੇ ਗੱਲ ਨੂੰ ਹੋਰ ਸਪਸ਼ਟ ਕਰਨ ਲਈ ਵਾਧੂ ਗੱਲ ਕਹੀ ਜਾਵੇ, ਜਿਵੇਂ ਸਾਡੀ ਘਰੇਲੂ ਬਗੀਚੀ ਵਿੱਚ ਫਲ ਫੁੱਲ, ਉਦੋਂ ਫਿਰ ਆਪਾਂ ਡੈਸ਼ ਪਾ ਦਿੰਦੇ ਹਾਂ, ਥੋੜ੍ਹੀ ਜਿਹੀ ਲੰਬੀ ਲਾਈਨ ਪਾ ਦਿੰਦੇ ਹਾਂ। ਜੋ ਵੀ ਬੀਜਿਆ ਜਾਵੇ, ਫਿਰ ਲਾਈਨ ਪਾ ਦਿੰਦੇ ਹਾਂ, ਬਹੁਤ ਵਧੀਆ ਹੁੰਦਾ ਹੈ। ਇੱਕ ਹੁੰਦੀ ਹੈ ਜੋੜਨੀ। ਜੋੜਨੀ ਹੁੰਦੀ ਹੈ ਥੋੜ੍ਹੀ ਜਿਹੀ ਡੈਸ਼ ਨਾਲੋਂ ਛੋਟੀ। ਜੋੜਨੀ ਦਾ ਅਰਥ ਹੁੰਦਾ ਜੋੜਨ ਵਾਲੀ। ਜਦੋਂ ਦੋ ਸ਼ਬਦਾਂ ਨੂੰ ਜੋੜ ਕੇ ਇੱਕ ਸ਼ਬਦ ਬਣਾਉਂਦੇ ਹਾਂ, ਜਿਵੇਂ ਚਾਹ ਪਾਣੀ ਲਿਖਣਾ ਆਪਾਂ, ਚਾਹ ਅਤੇ ਪਾਣੀ ਦੇ ਵਿਚਕਾਰ ਆਪਾਂ ਕੀ ਪਾ ਦਿੰਦੇ ਹਾਂ? ਜੋੜਨੀ। ਪੜ੍ਹਾਈ ਲਿਖਾਈ ਲਿਖਣਾ, ਜੋੜਨੀ ਪਾ ਦਿੰਦੇ ਹਾਂ। ਹੱਥ ਪੈਰ ਜੋੜਨੀ, ਖਾਣ ਪੀਣ ਵਿਚਾਲੇ ਜੋੜਨੀ ਪਾ ਦਿੱਤੀ, ਰੋਟੀ ਟੁੱਕ, ਚੰਗਾ ਮੰਦਾ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਇਹ ਜਿਹੜੇ ਵਿਸਰਾਮ ਚਿੰਨ੍ਹ ਕੀਤੇ ਆ।